ਹਾਂਜੀ ਦੋਸਤੋ, ਕੀ ਹਾਲ ਨੇ ਤੁਹਾਡੇ? ਮੇਰੇ ਨਾ ਦਿਮਾਗ 'ਚ ਇੱਕ ਗੱਲ ਆਈ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰੀਏ। ਆਪਾਂ ਕੋਈ ਵੀ ਕੰਮ Energy ਨਾਲ ਕਰਦੇ ਹਾਂ, ਜਿੰਨੀ ਜ਼ਿਆਦਾ ਆਪਣੀ ਕਿਸੇ ਵੀ ਕੰਮ ਵਿੱਚ Energy ਲੱਗੂਗੀ, ਉਨਾ ਹੀ ਆਪਾਂ ਉਹ ਕੰਮ ਜ਼ਿਆਦਾ ਵਧੀਆ ਤਰੀਕੇ ਨਾਲ ਕਰਾਂਗੇ ਤੇ ਉਹ ਕੰਮ ਵਿੱਚ ਸਕਸੈਸਫੁਲ ਹੋਵਾਂਗੇ। ਹੁਣ ਕੁਛ ਪੁਆਇੰਟ ਮੈਂ ਤੁਹਾਨੂੰ ਦੱਸਦਾ ਜਿਹਦੇ ਕਰਕੇ ਆਪਣੀ Energy down ਹੋ ਜਾਂਦੀ ਆ ਜਾਂ ਆਪਾਂ ਜ਼ਿਆਦਾ Energy ਕਿਤੇ ਹੋਰ ਲਾ ਦਿੰਦੇ ਆ। ਜਿੱਦਾਂ ਕਿ ਅੱਜ ਕੱਲ੍ਹ ਯੰਗਸਟਰ ਵਿੱਚ ਚੱਲ ਰਿਹਾ ਕਿ ਉਹ ਕੀ ਕਰਦੇ ਆ, ਜਿੱਦਾਂ ਕੋਈ ਮੁੰਡਾ ਕਿਤੇ ਪੜ੍ਹਨ ਲੱਗਿਆ ਜਾਂ ਕੁੜੀ ਕਿਤੇ ਪੜ੍ਹਨ ਲੱਗੀ ਤੇ ਉਹ ਹੁਣ ਪੇਪਰ ਦੀ ਤਿਆਰੀ ਕਰ ਰਹੇ ਆ। ਪੇਪਰ ਦੀ ਤਿਆਰੀ ਕਰਦੇ ਕਰਦੇ ਉਹਨਾਂ ਨੂੰ ਕੋਈ ਦੋਸਤ ਮਿੱਤਰ ਮਿਲ ਗਿਆ, ਕੁੜੀ ਨੂੰ ਕੋਈ ਮੁੰਡਾ ਮਿਲ ਗਿਆ, ਮੁੰਡੇ ਨੂੰ ਕੋਈ ਕੁੜੀ ਮਿਲ ਗਈ। ਥੋੜ੍ਹੀ ਥੋੜ੍ਹੀ ਗੱਲਬਾਤ ਸਟਾਰਟ ਹੋਈ ਉਹਨਾਂ ਦੀ ਐਜ਼ ਏ ਦੋਸਤ। ਜਦੋਂ ਗੱਲਬਾਤ ਸਟਾਰਟ ਹੋਈ, ਹੌਲੀ ਹੌਲੀ ਉਹਨਾਂ ਨੂੰ ਇੱਕ ਦੂਜੇ ਦੀ ਆਦਤ ਪੈ ਗਈ। ਜਦੋਂ ਉਹਨਾਂ ਨੂੰ ਇੱਕ ਦੂਜੇ ਦੀ ਆਦਤ ਪਈ, ਫਿਰ 2-2 ਘੰਟੇ ਫੋਨ 'ਤੇ ਗੱਲਬਾਤ ਹੈ ਨਾ ਕਰਨ ਲੱਗ ਪਏ। ਦੇਖੋ, ਇੱਧਰੋਂ ਧਿਆਨ ਹਟ ਗਿਆ। ਇੱਕ ਕੋਈ ਬੱਚਾ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਦਾ ਉੱਧਰੋਂ ਧਿਆਨ ਹਟ ਗਿਆ ਅਤੇ ਦੂਜੇ ਪਾਸੇ ਹੋ ਗਿਆ ਵੀ ਉਹ ਕੀ ਕਰਦਾ, ਉਹਨੇ ਰੋਟੀ ਖਾਧੀ ਆ ਕਿ ਨਹੀਂ, ਸਾਰਾ ਧਿਆਨ ਉੱਧਰ। ਦੇਖੋ, ਜਿੱਥੇ ਆਪਾਂ Energy ਇੱਕ ਐਗਜ਼ਾਮ ਕੰਨੀ ਲਾਉਣੀ ਸੀ ਅਤੇ ਉੱਧਰ Energy ਆਪਾਂ ਉੱਧਰ ਡਾਇਵਰਟ ਕਰਤੀ। ਅਤੇ ਜਦੋਂ ਹੋਰ ਕੋਈ 6 ਮਹੀਨਿਆਂ ਬਾਅਦ, 7 ਮਹੀਨਿਆਂ ਬਾਅਦ, ਕਿਉਂਕਿ ਅੱਜ ਕੱਲ੍ਹ ਸਿਸਟਮ ਪੁੱਠਾ ਚੱਲ ਰਿਹਾ, ਰੀਅਲ ਪਿਆਰ ਹੈ ਨਹੀਂ ਗਾ, ਉਹ ਸਿਰਫ ਅਟਰੈਕਸ਼ਨ ਆ। ਰੀਅਲ ਪਿਆਰ ਸਿਰਫ ਆਪਾਂ ਨੂੰ ਆਪਦੇ ਮਾਂ ਪਿਓ ਨਾਲ ਹੀ ਹੋ ਸਕਦਾ। ਅਤੇ ਜਦੋਂ 10 ਮਹੀਨਿਆਂ ਬਾਅਦ ਜਾਂ ਸਾਲ ਬਾਅਦ ਉਹਨਾਂ ਦਾ ਬ੍ਰੇਕਅਪ ਹੁੰਦਾ, ਤਾਂ ਕੁੜੀ ਦੇ ਦਿਲ 'ਚੋਂ ਗੱਲ ਨਿਕਲਦੀ ਨਹੀਂ, ਨਾ ਮੁੰਡੇ ਦੇ ਦਿਲ 'ਚੋਂ ਉਹ ਗੱਲ ਨਿਕਲਦੀ ਆ, ਸਪੋਜ਼ ਕਰੋ। ਅਤੇ ਜੇ ਕੁੜੀ ਦੇ ਦਿਮਾਗ 'ਚੋਂ ਗੱਲ ਨਾ ਨਿਕਲੀ, ਕੁੜੀ ਦਾ ਹੁਣ ਪੜ੍ਹਾਈ ਕੰਨੀਓਂ ਧਿਆਨ ਤਾਂ ਗਿਆ, ਸਾਰਾ ਧਿਆਨ ਉੱਧਰ ਵੀ ਉਹਨੇ ਮੈਨੂੰ ਕਿਉਂ ਛੱਡਿਆ, ਉਹਨੇ ਮੇਰੇ ਨਾਲ ਗੱਲ ਹੀ ਕਿਉਂ ਕੀਤੀ। ਹੁਣ ਕੁੜੀ, ਮੈਨੂੰ ਇਹ ਦੱਸੋ ਵੀ ਐਗਜ਼ਾਮ ਉਹ ਕਿੱਦਾਂ ਕਲੀਅਰ ਕਰ ਲਊਗੀ? ਇਹ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦਿੱਤੀ ਆ ਵੀ ਇੱਦਾਂ ਹੀ ਹੋ ਰਿਹਾ, ਯੂਥ ਭਟਕ ਰਿਹਾ ਜ਼ਿਆਦਾ। ਜੇ ਯੂਥ ਆਪਦੀ Energy 100% ਆਪਦੇ ਕੰਮ 'ਚ ਲਾਵੇ ਤਾਂ ਉਹ ਜ਼ਰੂਰ ਸਕਸੈਸਫੁਲ ਹੋਵੇ। ਇੱਕ ਗੱਲ ਹੋਰ, ਆਪਾਂ ਆਪਦੇ ਰਿਸ਼ਤੇਦਾਰਾਂ ਤੋਂ, ਸੁਸਾਇਟੀ ਤੋਂ ਇਹ ਸੋਚਦੇ ਹਾਂ ਵੀ ਇਹ ਆਪਾਂ ਨੂੰ ਚੰਗਾ ਬੋਲਣ, ਇਹ ਆਪਣੀ ਸਹਾਇਤਾ ਕਰਨ। ਕਦੇ ਵੀ ਨਹੀਂ ਹੋ ਸਕਦਾ। ਨਾ ਤਾਂ ਤੁਹਾਡੇ ਰਿਸ਼ਤੇਦਾਰ ਅਤੇ ਸਮਾਜ ਕਦੇ ਵੀ ਤੁਹਾਨੂੰ, ਜਦੋਂ ਤੁਸੀਂ ਸਟਰਗਲ ਕਰ ਰਹੇ ਹੋਵੋਗੇ, ਕਦੇ ਵੀ ਤੁਹਾਨੂੰ ਹੱਲਾਸ਼ੇਰੀ ਨਹੀਂ ਦੇਣਗੇ। ਮੈਂ ਮੰਨਦਾ ਇਹ ਰੀਤ ਗਲਤ ਆ, ਬੱਚੇ ਨੂੰ ਸਟਰਗਲ ਦੇ ਟਾਈਮ ਮੋਟੀਵੇਟ ਕਰਨਾ ਚਾਹੀਦਾ ਰਿਸ਼ਤੇਦਾਰਾਂ ਨੂੰ, ਸਮਾਜ ਨੂੰ, ਪਰ ਇਹ ਸਮਾਜ ਦੀ ਪਤਾ ਨਹੀਂ ਕਿੱਦਾਂ ਦੀ ਰੀਤ ਆ, ਇਹ ਸਗੋਂ ਮੋਟੀਵੇਟ ਤਾਂ ਕੀ ਕਰਨਾ, ਹੋਰ ਲੱਤਾਂ ਖਿੱਚਦੇ ਆ। ਸੋ ਜਦੋਂ ਤੁਸੀਂ ਕਾਮਯਾਬ ਹੋ ਜਾਂਦੇ ਹੋ, ਉਦੋਂ ਸਮਾਜ ਵੀ ਤੁਹਾਡੇ ਨਾਲ ਸਹੀ ਰਹਿਣ ਲੱਗ ਜਾਂਦਾ ਅਤੇ ਤੁਹਾਡੇ ਰਿਸ਼ਤੇਦਾਰ ਵੀ ਉਦੋਂ ਹੱਲਾਸ਼ੇਰੀ ਦਿੰਦੇ ਆ, ਹਾਂ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਇਹ ਬੱਚੇ ਨੇ ਕੁਛ ਨਾ ਕੁਛ ਕਰ ਹੀ ਲੈਣਾ।
ਸੋ ਤੁਸੀਂ ਆਪਦੀ Energy ਇਹਨਾਂ ਚੀਜ਼ਾਂ 'ਤੇ ਨਾ ਖਪਾਓ, ਸਮਾਜ ਕੀ ਕਹਿ ਰਿਹਾ ਅਤੇ ਤੁਹਾਡੇ ਰਿਸ਼ਤੇਦਾਰ ਕੀ ਕਹਿ ਰਹੇ ਆ। ਜਦੋਂ ਤੁਸੀਂ ਕੁਛ ਬਣ ਜਾਓਗੇ ਨਾ, ਉਦੋਂ ਸਾਰੇ ਚੁੱਪ ਕਰ ਜਾਣਗੇ, ਉਦੋਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਇਸ ਕਰਕੇ ਤੁਸੀਂ ਆਪਦੀ Energy ਸਿਰਫ ਤੋਂ ਸਿਰਫ ਆਪਦੇ ਕੰਮ ਕੰਨੀ ਲਾਓ। ਜਦੋਂ ਮੈਂ ਆਪਦਾ ਕੰਮ ਸਟਾਰਟ ਕਰਨਾ ਸੀ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ। ਹਾਲਾਂਕਿ ਮੇਰੀ ਜ਼ਿੰਦਗੀ 'ਚ ਉਸ ਟਾਈਮ ਕੋਈ ਬਹੁਤ ਵੱਡੀ ਘਟਨਾ ਹੋ ਗਈ ਸੀਗੀ, ਪਰ ਫਿਰ ਵੀ ਮੈਨੂੰ ਕੋਈ ਫਿਕਰ ਨਹੀਂ ਸੀ। ਮੈਂ ਉਹ ਪਰਮਾਤਮਾ 'ਤੇ ਛੱਡ ਰੱਖਿਆ ਸੀ, ਮੈਂ ਆਪਦਾ ਸਿਰਫ ਕਰਮ ਕਰ ਰਿਹਾ ਸੀਗਾ। ਮੈਨੂੰ ਇਹ ਸੀ ਵੀ ਮੈਨੂੰ <coughs> ਸੋਰੀ, ਮੈਨੂੰ ਇਹ ਸੀ ਵੀ ਮੈਂ ਸਕਸੈਸਫੁਲ ਹੋ ਜਾਣਾ। ਮੈਂ ਆਪਦਾ ਕੰਮ 'ਤੇ ਧਿਆਨ ਮੇਰਾ 100% ਆ, ਮੇਰੀ 100% Energy ਸਿਰਫ ਆਪਦੇ ਕੰਮ ਕੰਨੀ ਸੀ। ਰਿਜ਼ਲਟ ਦੀ ਫਿਕਰ ਨਹੀਂ ਕੀਤੀ, ਮੈਂ ਆਪਦੀ Energy ਫੁੱਲ ਦਿੱਤੀ। ਅਤੇ ਇੱਕ ਪੁਆਇੰਟ ਹੋਰ ਆ, ਉਹ ਹੈਗਾ ਗੁੱਸਾ। ਜਦੋਂ ਆਪਾਂ, ਤੁਸੀਂ ਇਹ ਦੇਖਿਆ ਹੋਣਾ, ਜਦੋਂ ਆਪਾਂ ਮੋਰਨਿੰਗ ਉੱਠਦੇ ਹਾਂ, ਉਦੋਂ ਹੀ ਜੇ ਕੋਈ ਇੱਦਾਂ ਦੀ ਗੱਲ ਹੋ ਜੇ, ਆਪਾਂ ਗੁੱਸਾ ਕਰ ਜਾਂਦੇ ਹਾਂ ਨਾ, ਤਾਂ ਉਦੋਂ ਬਾਅਦ ਆਪਣੀ Energy ਬਿਲਕੁਲ ਡਾਊਨ ਹੋ ਜਾਂਦੀ ਆ, ਕਿਉਂਕਿ ਗੁੱਸੇ 'ਚ ਸਭ ਤੋਂ ਜ਼ਿਆਦਾ Energy ਖਪਤ ਹੁੰਦੀ ਆ ਅਤੇ ਜਿੰਨੇ ਆਪਾਂ ਖੁਸ਼ ਰਹਿੰਦੇ ਹਾਂ, ਉਨੀ ਆਪਣੀ ਟੈਂਕੀ ਫੁੱਲ ਹੋਈ ਜਾਂਦੀ ਹੈ Energy ਦੀ। ਸੋ ਜਦੋਂ ਆਪਾਂ ਗੁੱਸੇ ਹੁੰਦੇ ਹਾਂ, ਗੁੱਸੇ ਹੋਣ ਨਾਲ ਆਪਣੀ Energy ਘੱਟ ਜਾਂਦੀ ਹੈ। ਜੇ ਆਪਾਂ 100%, ਹੁਣ ਦੇਖੋ ਡੇਲੀ ਦਾ ਕੋਈ ਆਪਣਾ ਕੰਮ ਆ, ਆਪਾਂ ਅੱਜ ਕੰਮ ਕਰਨਾ, ਉਹਦੇ ਲਈ ਆਪਾਂ ਨੂੰ 80% Energy ਚਾਹੀਦੀ ਆ ਅਤੇ ਆਪਾਂ ਸੁਬਾਹ ਸੁਬਾਹ ਕਿਸੇ 'ਤੇ ਗੁੱਸਾ ਕਰਕੇ, ਆਪਦੇ ਪੇਰੈਂਟਸ 'ਤੇ ਗੁੱਸਾ ਕਰਕੇ, ਪੇਰੈਂਟਸ ਨੇ ਕਿਹਾ ਬਾਜ਼ਾਰੋਂ ਆਹ ਆਉਂਦਾ ਹੋਇਆ ਸਮਾਨ ਲਈ, ਹਾਂ ਕੋਈ ਨਹੀਂ ਲੈ ਆਊਂਗਾ, ਤੁਸੀਂ ਪਿੱਛੋਂ ਆਵਾਜ਼ ਮਾਰਨੋਂ ਨਾ ਹਟਿਓ, ਜਾਂ ਕੁਛ ਕੋਈ ਵੀ ਕਿਸੇ ਨਾਲ ਥੋੜ੍ਹੀ ਬਹੁਤੀ ਲੜਾਈ ਹੋ ਗਈ ਅਤੇ ਤੁਸੀਂ ਗੁੱਸਾ ਕਰ ਲਿਆ। Energy ਤੁਹਾਨੂੰ 80% ਚਾਹੀਦੀ ਸੀ ਉਹ ਕੰਮ ਲਈ, Energy ਤੁਹਾਡੇ ਕੋਲ 40% ਰਹਿ ਗਈ, 40% ਤੁਸੀਂ ਗੁੱਸੇ 'ਤੇ ਖਪਾ ਤੀ। ਗੁੱਸੇ ਤੋਂ ਬਚੋ। ਮੈਂ ਹੁਣ ਜਿੰਨੇ ਵੀ ਚੰਗੇ ਚੰਗੇ ਲੋਕਾਂ ਨੂੰ ਮਿਲਦਾ ਨਾ, ਜਿਹੜੇ ਆਪਦੀ ਫੀਲਡ 'ਚ ਬੜੇ ਐਕਸਪਰਟ ਨੇ, ਉਹ ਗੁੱਸਾ ਬਿਲਕੁਲ ਨਹੀਂ ਕਰਦੇ, ਉਹ ਬਿਲਕੁਲ ਸ਼ਾਂਤ ਰਹਿੰਦੇ, ਸਮ ਰਹਿੰਦੇ ਨੇ ਅਤੇ ਕਾਮਯਾਬੀ ਉਹਨਾਂ ਦੇ ਕੋਲ ਆਉਂਦੀ ਆ। ਕਿਉਂਕਿ ਜੇ ਤੁਸੀਂ ਗੁੱਸਾ ਕਰੋਗੇ ਨਾ, ਨਾ ਤਾਂ ਤੁਸੀਂ ਸਕਸੈਸਫੁਲ ਹੋ, ਇਹ ਮੇਰੇ ਤੋਂ ਲਿਖਾ ਕੇ ਲੈ ਲਓ। ਜੇ ਤੁਸੀਂ ਸਕਸੈਸਫੁਲ ਹੋ ਵੀ ਗਏ, ਕਈ ਤੁਸੀਂ ਦੇਖਿਆ ਹੋਣਾ ਜਿਹੜੇ ਬੰਦੇ ਗੁੱਸਾ ਗੁੱਸਾ ਕਰ ਕਰਕੇ ਨੈਗੇਟਿਵਿਟੀ ਜਿਨ੍ਹਾਂ ਅੰਦਰ ਬਹੁਤ ਆ, ਉਹ ਉਹਨਾਂ ਨੇ ਕਾਮਯਾਬੀ ਵੀ ਹਾਸਲ ਕਰ ਲਈ ਨਾ, ਪਰ ਉਹਨਾਂ ਨੂੰ ਜ਼ਿੰਦਗੀ 'ਚ ਕਦੇ ਸ਼ਾਂਤੀ ਜਾਂ ਸਕੂਨ ਨਹੀਂ ਮਹਿਸੂਸ ਹੋਊਗਾ। ਫਿਰ ਇਹੋ ਜਿਹੀ ਕਾਮਯਾਬੀ ਦਾ ਫਾਇਦਾ ਕੀ? ਸੋ ਗੁੱਸੇ ਨੂੰ ਅਵੋਇਡ ਕਰੋ, ਇਹੋ ਜਿਹੀਆਂ ਸਿਚੁਏਸ਼ਨਾਂ ਤੋਂ ਬਚੋ ਜਿੱਥੇ ਤੁਹਾਨੂੰ ਗੁੱਸਾ ਕਰਨਾ ਪਵੇ। ਅਤੇ ਇੱਕ ਗੱਲ ਗੁੱਸੇ ਦੀ ਟ੍ਰਿਕ ਮੈਂ ਤੁਹਾਨੂੰ ਇੱਕ ਦੱਸਦਾ ਵੀ ਹਮੇਸ਼ਾ ਜਦੋਂ ਵੀ ਗੁੱਸਾ ਕਰਨਾ ਨਾ, ਗੁੱਸੇ ਨੂੰ ਅਬਜ਼ਰਵ ਕਰੋ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਈ ਵਾਰੀ ਕੋਈ ਇੱਦਾਂ ਦੀ ਸਿਚੁਏਸ਼ਨ ਹੁੰਦੀ ਜਿੱਥੇ ਆਪਾਂ ਨੂੰ ਗੁੱਸਾ ਕਰਨਾ ਲਾਜ਼ਮੀ ਆ, ਨਹੀਂ ਅਗਲਾ ਸਿਰ 'ਤੇ ਚੜ੍ਹ ਜੂਗਾ। ਜਿਵੇਂ ਆਪਾਂ ਕੰਮ ਕਰ ਰਹੇ ਹਾਂ, ਆਪਾਂ ਆਪਦੇ EMPLOYE 'ਤੇ ਗੁੱਸਾ ਕਰਨਾ, ਗੁੱਸੇ ਸਮਝਾਉਣਾ, ਉਦੋਂ ਗੁੱਸਾ ਉਹ 'ਤੇ ਜ਼ਰੂਰ ਕਰੋ, ਪਰ ਆਪਣੇ ਅੰਦਰ ਸ਼ਾਂਤੀ ਰੱਖੋ। ਬਾਹਰੋਂ ਮਤਲਬ ਬਾਹਰੋਂ ਫੇਸ 'ਤੇ ਗੁੱਸਾ ਹੋਣਾ ਚਾਹੀਦਾ। ਜਿਵੇਂ ਕਿ ਆਪਾਂ ਦੇਖਿਆ ਬਾਲੀਵੁੱਡ ਦੇ ਐਕਟਰ, ਹੋਲੀਵੁੱਡ ਦੇ ਐਕਟਰ, ਜਿੱਦਾਂ ਉਹ ਕਰਦੇ ਆ ਐਕਟਿੰਗ, ਉੱਦਾਂ ਆਪਾਂ ਐਕਟਿੰਗ ਕਰਨੀ ਆ। ਅਗਲੇ ਨੂੰ ਗੁੱਸੇ ਸਮਝਾਉਣਾ, ਪਰ ਅੰਦਰ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਗੁੱਸਾ ਕਰ ਰਹੇ ਹਾਂ, ਆਪਣੀ ਇਹ ਲਿਮਟ ਆ, ਜਿਹਦੇ ਕਿ ਆਪਾਂ ਗੁੱਸਾ ਕਰਨ ਤੋਂ ਬਾਅਦ, ਗੁੱਸੇ 'ਚ ਗੱਲ ਸਮਝਾਉਣ ਤੋਂ ਬਾਅਦ, ਬਾਅਦ 'ਚ ਠੰਡੇ ਹੋ ਜਾਈਏ। ਨਾ ਕਿ ਘਰੇ ਲੜਨ ਤੋਂ ਬਾਅਦ, ਆਪਦੀ ਵਾਈਫ ਨਾਲ, ਆਪਦੇ ਹਸਬੈਂਡ ਨਾਲ ਲੜਨ ਤੋਂ ਬਾਅਦ, ਆਪਾਂ ਗੁੱਸਾ ਕਰਨ ਤੋਂ ਬਾਅਦ ਆਪਾਂ ਸ਼ਾਂਤ ਨਾ ਹੋਈਏ, ਆਪਣੀ Energy ਉੱਧਰ ਲੱਗੇ ਨਾ, ਆਪਾਂ ਸਾਰਾ ਦਿਨ ਪਰੇਸ਼ਾਨ ਰਹੀਏ, ਹੋਰ ਨੈਗੇਟਿਵ ਹੋ ਗਏ। ਸੋ ਇਹ ਚੀਜ਼ਾਂ ਨਾਲ ਕਦੇ ਵੀ ਆਪਾਂ ਕਿਸੇ ਕੰਮ 'ਚ ਸਕਸੈਸਫੁਲ ਨਹੀਂ ਹੋਵਾਂਗੇ। ਕਿਸੇ ਕੰਮ 'ਚ ਕਾਮਯਾਬੀ ਹਾਸਲ ਕਰਨ ਲਈ ਆਪਣਾ ਹਮੇਸ਼ਾ ਦਿਮਾਗ ਸ਼ਾਂਤ ਰਹਿਣਾ ਚਾਹੀਦਾ, ਤਾਂ ਹੀ ਆਪਾਂ ਨੂੰ ਨਵੇਂ ਨਵੇਂ ਆਈਡੀਆਜ਼ ਆਉਣਗੇ, ਨਵੇਂ ਆਈਡੀਆਜ਼ ਆਉਣਗੇ, ਆਪਾਂ ਅਪਲਾਈ ਕਰਾਂਗੇ ਅਤੇ ਆਪਾਂ ਜ਼ਿੰਦਗੀ 'ਚ ਉਹ ਚੀਜ਼ ਪ੍ਰਾਪਤ ਕਰਾਂਗੇ। ਸੋ ਇਹ ਤਿੰਨ ਚਾਰ ਪੁਆਇੰਟ ਸੀਗੇ, ਇਹ ਮੇਰੇ ਦਿਮਾਗ 'ਚ ਆਏ ਸੀ, ਮੈਂ ਕਿਹਾ ਤੁਹਾਡੇ ਨਾਲ ਡਿਸਕਸ ਕਰੀਏ। ਚੰਗੋ, ਫਿਰ ਕਰਦੇ ਹਾਂ ਆਪਾਂ ਗੱਲ।